ਰਵਨੀਤ ਬਿੱਟੂ ਜੀ, ਦਿੱਲੀ ਦੇ ਏਸੀ ਕਮਰਿਆਂ 'ਚ ਬੈਠ ਕੇ ਫੋਕੀ ਜਿਹੜੀ ਪੰਜਾਬ ਨਾਲ ਹਮਦਰਦੀ ਦਿਖਾ ਰਹੇ ਹੋ, ਇਹਨੂੰ ਛੱਡੋ। ਜੇ ਵਾਕਈ ਪੰਜਾਬ ਦੇ ਪ੍ਰਤੀ ਕੋਈ ਹਮਦਰਦੀ ਹੈ, ਪੰਜਾਬ ਦੇ ਪਾਣੀਆਂ ਦੀ ਅਗਰ ਫਿਕਰ ਹੈ, ਤੇ ਭਗਵੰਤ ਸਿੰਘ ਮਾਨ ਵਾਂਗੂ ਆ ਕੇ ਡੈਮ ਤੇ, ਨੰਗਲ ਡੈਮ ਤੇ ਆ ਕੇ ਪਹਿਰਾ ਦਿਓ, ਤਾਂ ਤੇ ਅਸੀਂ ਮੰਨੀਏ ਵੀ ਤੁਹਾਨੂੰ ਪੰਜਾਬ ਨਾਲ ਕੋਈ ਹਮਦਰਦੀ ਹੈ, ਪੰਜਾਬ ਦਾ ਦਰਦ ਹੈ। ਸ਼ਰੇਆਮ ਤੁਹਾਡੀ ਪਾਰਟੀ, ਸ਼ਰੇਆਮ ਤੁਹਾਡੀ ਭਾਜਪਾ ਦੀ ਸਰਕਾਰ ਦੇ ਇਸ਼ਾਰਿਆਂ ਤੇ ਬੀਬੀਐਮਬੀ ਦੇ ਅਫਸਰ ਪੰਜਾਬ ਦਾ ਪਾਣੀ ਲੁੱਟਣ ਨੂੰ ਫਿਰਦੇ ਔਰ ਸਾਡੇ ਮਾਣਯੋਗ ਮੁੱਖ ਮੰਤਰੀ ਜੀ ਨੂੰ ਜਾ ਕੇ ਉੱਥੇ ਪਹਿਰਾ ਦੇਣਾ ਪੈ ਰਿਹਾ। ਇਸ ਤੋਂ ਵੱਧ ਧੱਕਾ ਕੀ ਹੋ ਸਕਦਾ ਪੰਜਾਬ ਨਾਲ? ਸਾਰੇ ਹੱਦਾਂ ਤੁਸੀਂ ਔਰ ਤੁਹਾਡੀ ਕੇਂਦਰ ਸਰਕਾਰ ਨੇ ਪਾਰ ਕਰਤੀਆਂ। ਪੰਜਾਬ ਬੀਜੇਪੀ ਚੋਂ ਇੱਕ ਵੀ ਲੀਡਰ ਬੋਲਣ ਨੂੰ ਤਿਆਰ ਨਹੀਂ ਹੈ। ਕੀ ਤੁਸੀਂ ਪੰਜਾਬ ਦਾ ਪਾਣੀ ਨਹੀਂ ਪੀਤਾ? ਤੁਹਾਨੂੰ ਪੰਜਾਬ ਦੇ ਪਾਣੀਆਂ ਦੀ ਕੋਈ ਫਿਕਰ ਨਹੀਂ ਹੈ? ਰੋਜ਼ ਇੱਕ ਬਿਆਨ ਦੇ ਦਿੰਦੇ ਹੋ ਕਿ ਇੱਕ ਬੂੰਦ ਨਹੀਂ ਜਾਣ ਦੇਵਾਂਗੇ। ਉਧਰ ਤੁਹਾਡੇ ਅਫਸਰ ਜਿਹੜੇ ਆ, ਰੋਜ਼ ਆ ਕੇ ਇਲੀਗਲ ਔਰ ਅਨਕਨਸਟੀਟਿਊਸ਼ਨਲ ਤਰੀਕੇ ਨਾਲ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਦੀ ਸਾਜ਼ਿਸ਼ ਕਰਦੇ ਆ।